ਕਿਸ਼ਨ ਸਰਦਾਰ ਦਲਜੀਤ ਸਿੰਘ ਜੀ ਮੈਂ ਇਹ ਮੇਨ ਕੇਸ ਦੇ ਵਿੱਚ ਲਗਾਈ ਗਈ ਸੀ ਕਿ ਅਸੀਂ ਪਹਿਲਾਂ ਪਟਿਆਲੇ ਦੇ ਵਸਨੀਕ ਆ ਪਟਿਆਲੇ ਦੇ ਰਹਿਣ ਵਾਲੇ ਆ ਵੀ ਆਰ ਦਾ ਡਾਇਰੈਕਟ ਪਾਰਟੀ ਓਵਰ ਹੇਅਰ ਅਸੀਂ ਇਹ ਮੁੱਦਿਆਂ ਦੇ ਆਧਾਰ ਦੇ ਉੱਤੇ ਤੇ ਪੁਰਾਣਾ ਪਾਸਟ ਰਿਕਾਰਡ ਲੈਂਦੇ ਹੋਏ ਜੋ ਪਿਛਲੇ ਸਾਲ 2024 ਮਿਊਨਿਸਪਲ ਕਾਰਪੋਰੇਸ਼ਨ ਇਲੈਕਸ਼ਨ ਦੇ ਰਿਗਾਰਡਿੰਗ ਜੋ ਕੁਝ ਪਟਿਆਲੇ ਦੇ ਵਿੱਚ ਧੱਕੇਸ਼ਾਹੀ ਹੋਈ ਆ ਸਾਰਾ ਕੁਝ ਲੈ ਕੇ ਦੇ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਤੇ ਫੈਕਟ ਫਾਈਨਡਿੰਗ ਕਮਿਸ਼ਨ ਦੀ ਅਪੁਆਇੰਟਮੈਂਟ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਆਏ ਸੀ ਜਿੱਤੇ ਮਾਨਯੋਗ ਹਾਈ ਕੋਰਟ ਨੇ ਸਾਡੇ ਸਾਰੇ ਸਬਮਿਸ਼ਨ ਸੁਣੇ ਸਾਡੀ ਪੁਰਾਣੀ ਗ੍ਰੀਵੈਂਸ ਸੁਣੀ ਤੇ ਦੇਖਿਆ ਕਿ ਕਿਸ ਤਰੀਕੇ ਨਾਲ ਸਾਰਾ ਕੁਝ ਰੀਕੈਪ ਹੋ ਰਿਹਾ ਜੋ ਵਾਕਏ ਪਹਿਲਾਂ ਹੋਏ ਜਿਸ ਤਰੀਕੇ ਨਾਲ ਇਹ ਪਹਿਲਾਂ ਇਹਨਾਂ ਨੂੰ ਫੜਿਆ ਗਿਆ ਪੁਲਿਸ ਮੁਲਾਜ਼ਮਾਂ ਦੇ ਵੀਡੀਓਜ਼ ਆਏ ਇਹਨਾਂ ਨੇ ਉਸ ਤੋਂ ਬਚਣ ਲਈ ਕਿਸ ਤਰੀਕੇ ਦੀ ਪਲਾਨਿੰਗ ਪਲੋਟਿੰਗ ਕੀਤੀ ਹੋਈ ਸੀ ਕਿ ਹੁਣ 5 ਕਿਲੋਮੀਟਰ ਪਹਿਲਾਂ ਹੀ ਜਿਹੜੀ ਲੁੱਟਖੋਹ ਕਰਨੀ ਸੀ ਥੋੜੇ ਨਾਲ ਬੈਠਾਂਗੇ ਅਸੀਂ ਕੱਟੇ ਕਰਾਵਾਂਗੇ ਉਹਦੇ ਸਾਰਾ ਕੁਝ ਇਨਵੋਲਵਮੈਂਟ ਦੱਸੀ ਗਈ ਕਿ ਹਾਂਜੀ ਹਾਮੀ ਹੈਗੀ ਹੈ ਜੀ ਐਮਐਲਏ ਸਾਹਿਬ ਦੀ ਸਾਨੂੰ ਸਾਰਿਆਂ ਦਾ ਥਾਪੜਾ ਇਹ ਸਾਰੇ ਸਬਮਿਸ਼ਨ ਦਾ ਅਸੀਂ ਕੋਰਟ ਦੇ ਅੱਗੇ ਕੀਤੇ ਇੱਕ ਇੱਕ ਚੀਜ਼ ਪੁਰਾਣੇ ਨੂੰ ਨਵੇਂ ਨਾਲ ਕਨੈਕਟ ਕਰਕੇ ਦੱਸੀ ਗਈ ਮਾਨਯੋਗ ਅਦਾਲਤ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਦੋ ਵਾਰ ਸੱਦਿਆ ਜਵਾਬ ਦੇਣ ਲਈ ਕਿਹਾ ਸਟੇਟ ਇਲੈਕਸ਼ਨ ਕਮਿਸ਼ਨ ਨੇ ਸ਼ੀਲਡ ਕਰਦੇ ਹੋਏ ਅੱਜ ਇੱਕ ਜਵਾਬ ਦਿੱਤਾ ਮਾਨਯੋਗ ਅਦਾਲਤ ਦੇ ਵਿੱਚ ਜਿਹਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਇਨਵੈਸਟੀਗੇਸ਼ਨ ਦਾ ਸਾਰਾ ਪ੍ਰੋਸੈਸ ਦੱਸਿਆ ਏਜੀ ਸਾਹਿਬ ਨੇ ਕੋਈ ਸਬਮਿਸ਼ਨ ਨਹੀਂ ਕੀਤੇ ਸਿਰਫ ਸਟੇਟ ਇਲੈਕਸ਼ਨ ਕਮਿਸ਼ਨ ਨੇ ਸਬਮਿਸ਼ਨਸ ਕੀਤੇ ਏਜੀ ਸਾਹਿਬ ਦੇ ਸਬਮਿਸ਼ਨ ਵੀ ਸਟੇਟ ਇਲੈਕਸ਼ਨ ਕਮਿਸ਼ਨ ਕਰ ਗਿਆ ਕਿ ਅਸੀਂ ਇਨਵੈਸਟੀਗੇਸ਼ਨ ਕਿਵੇਂ ਕਰ ਰਹੇ ਹਾਂ ਜਦਕਿ ਇਨਵੈਸਟੀਗੇਸ਼ਨ ਤਾਂ ਇਨਵੈਸਟੀਗੇਟਿੰਗ ਏਜੰਸੀ ਕਰ ਰਹੀ ਸੀ ਇਹਨਾਂ ਨੇ ਆਪਣੇ ਸਬਮਿਸ਼ਨਸ ਜਿਹੜਾ ਸ਼ਾਰਟ ਰਿਪਲਾਈ ਦਿੱਤਾ ਅਸੀਂ ਤੁਹਾਨੂੰ ਉਹਦੀ ਕਾਪੀ ਦੇ ਦਾਂਗੇ ਉਹ ਕਾਪੀ ਦੇ ਵਿੱਚ ਇਨ ਡਿਟੇਲ ਇਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਅਸੀਂ ਆਪਸ 'ਚ ਸਾਰੇ ਜਾਣੇ ਚਿੱਠੀ-ਚਿੱਠੀ ਖੇਡਦੇ ਰਹੇ ਤੇ ਐਂਡ 'ਚ ਅਸੀਂ ਕੀਤਾ ਕੱਖ ਨਹੀਂ ਅਸੀਂ ਇਹੀ ਵੌਇਸ ਰਿਕਾਰਡਿੰਗ ਜਿਹੜੀ ਕਿ ਅਸੀਂ ਜਿਹਨੂੰ ਦੇਖਣਾ ਚਾਹੁੰਦੇ ਸੀ ਵੀ ਸਹੀ ਆ ਜਾਂ ਗਲਤ ਆ ਇਹਦੇ ਲਈ ਸੈਂਪਲ ਉਹਨਾਂ ਬੰਦਿਆਂ ਦਾ ਮੰਗਿਆ ਜਾ ਰਿਹਾ ਜਿਨ੍ਹਾਂ ਦੀ ਉਹ ਵੌਇਸ ਰਿਕਾਰਡਿੰਗ ਹੈ ਹੀ ਨਹੀਂ ਉਹ ਵੌਇਸ ਰਿਕਾਰਡਿੰਗ ਦਾ ਸੈਂਪਲ ਵੀ ਬਲ ਜੈਹਿੰਦਰ ਕੌਰ ਜੀ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰੋ ਕਲੈਰ ਸਾਹਿਬ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰੋ ਬਲਦ ਸਾਹਿਬ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰੋ ਜਿਹੜੇ ਮੁੱਦੇ ਦੇ ਮੇਨ ਬੰਦੇ ਸੀ ਐਸਐਸਪੀ ਪਟਿਆਲਾ ਡੀਐਸਪੀ ਪਟਿਆਲਾ ਜਿਨ੍ਹਾਂ ਦੀ ਆਵਾਜ਼ ਹੈ ਕਮਿਸ਼ਨਰ ਪਟਿਆਲਾ ਜਿਨ੍ਹਾਂ ਦੀ ਮੀਟਿੰਗ ਦਾ ਵੇਰਵਾ ਦਿੱਤਾ ਗਿਆ ਉਹਨਾਂ ਚੋਂ ਕਿਸੇ ਬੰਦੇ ਦਾ ਟਿਲ ਡੇਟ ਕੋਈ ਬਿਆਨ ਨਹੀਂ ਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਨਹੀਂ ਹੋਇਆ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਤੇ ਉਹ ਆਡੀਓ ਰਿਕਾਰਡਿੰਗ ਨੂੰ ਅੱਗੇ ਫਰਦਰ ਡਿਟਰਾਇਡ ਕਰਨ ਲਈ ਐਵਿਡੈਂਸ ਮਟਾਉਣ ਲਈ ਪੰਜਾਬ ਪੁਲਿਸ ਆਪਣੇ ਮਹਤਵਾਰ ਸੀਨੀਅਰ ਅਫਸਰਾਂ ਦੇ ਨਾਲ ਹਮ ਅਸ਼ਵਰਾ ਹੋ ਕੇ ਮਾਨਯੋਗ ਅਦਾਲਤ ਦੇ ਵਿੱਚ ਇੱਕ ਐਫਿਡੇਫਿਟ ਦਿੰਦੀ ਹੈ ਜਿੱਥੇ ਮਾਨਯੋਗ ਅਦਾਲਤ ਸਾਡੇ ਸਾਰਿਆਂ ਦੇ ਸਬਮਿਸ਼ਨ ਸੁਣਦੀ ਹੈ ਮਾਨਿਓਗ ਅਦਾਲਤ ਨੇ ਸਾਨੂੰ ਅੱਜ ਇਹ ਡਾਇਰੈਕਸ਼ਨ ਦਿੱਤੀ ਕਿ ਅਸੀਂ ਡਿਸਪੋਜ਼ ਆਫ ਕਰ ਰਹੇ ਹਾਂ ਇਸ ਪਟੀਸ਼ਨ ਨੂੰ ਤੇ ਰਿਜ਼ਰਵ ਰੱਖਦੇ ਹਾਂ ਆਰਡਰ ਆਰਡਰ ਦੇ ਵਿੱਚ ਜੋ ਚੀਜ਼ ਆਏਗੀ ਉਹ ਤੁਹਾਡੇ ਅੱਗੇ ਆ ਜਾਏਗੀ ਉਹਦੇ ਬਾਰੇ ਅਸੀਂ ਕੋਈ ਕਮੈਂਟ ਨਹੀਂ ਕਰਨਾ ਉਹਨਾਂ ਨੇ ਕਿਹਾ ਸੁਪੀਰਵਾਦਾ ਦਾ ਫੋਨ ਲਿੱਤਾ ਜਾਵੇ ਭੀਜਾ ਜੈਨਦਰ ਕੌਰ ਦਾ ਫੋਨ ਲਿੱਤਾ ਜਾਵੇ ਵੀ ਆਪ ਆਡੀਓ ਤੇ ਵੀਡੀਓ ਪ੍ਰੋਵਾਈਡ ਕਰਾਇਆ ਜਾਣਾ ਫਿਰ ਇਹ ਵੀ ਤੁਹਾਡੇ ਵੱਲੋਂ ਕਿਹਾ ਗਿਆ ਕਿ ਪੁਲਿਸ ਅਫਸਰ ਜਿੱਥੋਂ ਗਰੁੱਪ ਕਾਲ ਜਨਰੇਟ ਹੋਈ ਹੈ ਉਹਨਾਂ ਦੇ ਵੀ ਅਸੀਂ ਸਪੈਸੀਫਿਕ ਕੋਰਟ ਦੇ ਵਿੱਚ ਇਹ ਸਬਮਿਸ਼ਨ ਦਿੱਤਾ ਕਿ ਇਟਸ ਅ ਗਰੁੱਪ ਕਾਲ ਜਿਹੜੇ ਬੰਦੇ ਗਰੁੱਪ ਕਾਲ ਕਰ ਰਹੇ ਉਹਨਾਂ ਦੀ ਗਰੀਬਾਂ ਦੀ ਗਵਾਹੀ ਤਾਂ ਕਰਾ ਲਓ ਅਸੀਂ ਤਾਂ ਕੀਤਾ ਕੱਖਰੀ ਤੇ ਤਾਂ ਸਾਡੀਆਂ ਰਿਕਾਰਡਿੰਗਾਂ ਲੈਣ ਨੂੰ ਫਿਰ ਦਿਓ ਸਾਨੂੰ ਕਹਿੰਦੇ ਤੁਸੀਂ ਵੌਇਸ ਸੈਂਪਲ ਦੇ ਕੇ ਜਾਓ ਉਹ ਆਵਾਜ਼ ਕੀ ਦੀ ਹੈ ਤਾਂ ਦੇਖ ਲਓ ਉਹ ਤਾਂ ਕਹਿੰਦੇ ਜੀ ਸਾਡੀ ਆਵਾਜ਼ ਹੈ ਇਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ 4 ਘੰਟੇ ਦੇ ਵਿੱਚ ਇਹਨਾਂ ਕੋਲ ਕਿਹੜੀ ਇਹ ਜੀ ਮਸ਼ੀਨ ਸੀ ਜਿਹੜੀ ਕਿ ਹਲੇ ਤੱਕ ਮੈਂ ਕਹਿੰਦਾ NASA ਕੋਲ ਨਹੀਂ ਹੋਣੀ ਜਿਹੜੀ ਇਹਨਾਂ ਕੋਲ ਹੈ ਜਿਨੇ ਇਹ ਦੱਸਦਾ 4 ਘੰਟੇ ਵਿੱਚ ਵੀ ਇਹ AI ਹੈ ਮੁਹਾਲੀ ਦੀ ਲੈਬ ਵਿੱਚ ਕਿਹਾ ਸੀ ਮੋਹਾਲੀ ਦੀ ਲੈਬ ਦੇ ਵਿੱਚ ਇਹਨਾਂ ਨੇ ਜਾਂਚ ਨਹੀਂ ਇਹ ਆਡੀਓ ਸੈਂਪਲ ਭੇਜਿਆ ਮਾਨਯੋਗ ਅਦਾਲਤ ਨੇ ਇਸ ਚੀਜ਼ ਦੀ ਕੰਸਰਨ ਲੈਂਦੇ ਹੋਏ ਲਾਸਟ ਟਾਈਮ ਵੀ ਇਹਨਾਂ ਨੂੰ ਕਿਹਾ ਸੀ ਵੀ ਸੈਂਟਰ ਦੀ ਲੈਬ ਹੋਣੀ ਚਾਹੀਦੀ ਹੈ న్యూਟ੍ਰਲਾਈਜ਼ ਤਰੀਕੇ ਨਾਲ ਇਨਵੈਸਟੀਗੇਸ਼ਨ ਕਰੋ ਪਰ ਇਹਨਾਂ ਨੇ ਉਹਦੀ ਨਾਨ ਕੰਪਲਾਈਂਸ ਕੀਤੀ ਮਾਨਯੋਗ ਅਦਾਲਤ ਨੇ ਇਸ ਚੀਜ਼ ਦਾ ਕੰਸਰਨ ਲਿਆ ਤੇ ਕਿਹਾ ਇਹ ਤਾਂ ਤੁਹਾਨੂੰ ਆਪ ਹੀ ਕਰ ਲੈਣਾ ਚਾਹੀਦਾ ਸੀਗਾ ਕਹਿੰਦੇ ਜੀ ਕੋਈ ਨਹੀਂ ਅਸੀਂ ਕਰ ਰਹੇ ਹਾਂ ਅਸੀਂ ਬਹੁਤ ਸਾਰੀਆਂ ਚਿੱਠੀਆਂ ਇਸ਼ੂ ਕੀਤੀਆਂ ਇਹਨਾਂ ਵੱਲੋਂ ਮੇਨ ਜਵਾਬ ਇਹੀ ਸੀ ਵੀ ਅਸੀਂ ਚਿੱਠੀਆਂ ਇਸ਼ੂ ਕਰ ਰਹੇ ਹਾਂ ਹੋਰ ਇਹਨਾਂ ਵੱਲੋਂ ਮੈਂਤ ਹੋਰ ਕੁਝ ਨਹੀਂ ਕੀਤੀ ਗਿਆ। 10 ਵਾਰ ਪੰਜਾਬੀ ਜੀ ਨੇ ਇਹ ਵੀ ਕਿਹਾ ਕਿ ਮੇਨਟੇਨੇਬਿਲਿਟੀ ਦੇ ਕੁਐਸਚਨ ਹੈ ਕਿ ਇਹ ਪਟੀਸ਼ਨਰ ਕੁਆਲਿਟੀ ਨਹੀਂ ਪਾਸ ਕਰ ਸਕਦੇ ਕਿਉਂਕਿ ਇਲੈਕਸ਼ਨ ਹੈ ਇਲੈਕਸ਼ਨ ਦੇ ਅਸੀ ਨਹੀਂ ਕਰ ਸਕਦੇ। ਪੰਜਾਬ ਏਜੀ ਵੱਲੋਂ ਬਾਰ ਬਾਰ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਇਹ ਮੇਨਟੇਨੇਬਲ ਨਹੀਂ ਹੈ। ਉਹਨਾਂ ਨੂੰ ਕੋਈ ਫਰਕ ਨਹੀਂ ਹੈ ਕਿ ਕਿਸ ਤਰੀਕੇ ਨਾਲ ਧੱਕਾ ਪਲੈਨਿੰਗ ਪਲੋਟਿੰਗ 'ਤੇ ਪਰਦਾ ਹੋਈ ਉਹਦਾ ਜਵਾਬ ਦੇਣ 'ਚ ਉਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਉਹਨਾਂ ਦਾ ਇੱਕੋ ਇੱਕ ਇੰਟਰਸਟ ਸੀ ਕਿ ਅਸੀਂ ਮੇਨਟੇਨੇਬਿਲਿਟੀ ਦੇ ਗਰਾਊਂਡ 'ਤੇ ਇਸ ਪਟੀਸ਼ਨ ਨੂੰ ਉਡਾ ਦਈਏ। ਮੇਨਟੇਨੇਬਿਲਟੀ ਦੇ ਗਰਾਉਂਡ ਤੇ ਜੇ ਪਟੀਸ਼ਨ ਉੜਦੀ ਹੈ ਇਹ ਪਬਲਿਕ ਇੰਟਰਸਟ ਲਿਟੀਗੇਸ਼ਨ ਹੈ ਬੇਸਿਕ ਲਾਅ ਹੈ ਇੱਕ ਬਾਰੋ ਸੜਕ ਤੇ ਚੱਲਦਾ ਹੋਇਆ ਬੰਦਾ ਵੀ ਆ ਕੇ ਕੋਰਟ ਚ ਕਹਿ ਸਕਦਾ ਹੈ ਕਿ ਜੱਸਾ ਮੇਰੇ ਕੋਲੇ ਆਡੀਓ ਕਲਿੱਪ ਹੈ ਜਿਹਦੇ ਨਾਲ ਲੋਕਾਂ ਨਾਲ ਸ਼ਰਿਆਮ ਡੈਮੋਕਰੇਸੀ ਦਾ ਘਾਣ ਹੋ ਰਿਹਾ ਸਾਨੂੰ ਬਚਾਓ ਲੋਕੀ ਜੇਲ੍ਹ ਚ ਬੈਠੇ ਚਿੱਠੀਆਂ ਲਿਖ ਕੇ ਪੀਆਲ ਸਟਾਰਟ ਕਰਾ ਲੈਂਦੇ ਨੇ ਇਹ ਤਾਂ ਇੰਨੀ ਵੱਡੀ ਪਟੀਸ਼ਨ ਹੈ ਤੇ ਮੌਕੇ ਦੇ ਮਹਿਲਾ ਮੋਰਚਾ ਪ੍ਰਧਾਨ ਬਾਬਾ ਜੈਂਦਰ ਕੌਰ ਜੀ ਇਹਨਾਂ ਵੱਲੋਂ ਇੰਟਰਵੀਨਰ ਪਾਈ ਗਈ ਦਲਜੀਤ ਸਿੰਘ ਜੀ ਵੱਲੋਂ ਪਾਈ ਗਈ ਅਕਾਲੀ ਦਲ ਦੇ ਜਨਰਲ ਸੈਕਟਰੀ ਕਾਂਗਰਸ ਦੇ ਲੀਡਰ ਆਫ ਆਪੋਜੀਸ਼ਨ ਵੱਲੋਂ ਪਾਈ ਗਈ ਪੂਰੀ ਆਪੋਜੀਸ਼ਨ ਇਕੱਠੀ ਹੈ ਇਹਨਾਂ ਦੇ ਖਿਲਾਫ ਖੜੀ ਹੈ ਇਹ ਵਨ ਮੈਨ ਸ਼ੋ ਨਹੀਂ ਹੈ ਸਾਰੀ ਆਪੋਜੀਸ਼ਨ ਇੱਕ ਅਫਸਰ ਦੇ ਖਿਲਾਫ ਇੱਕ ਧੱਕੇਸ਼ਾਹੀ ਦੇ ਖਿਲਾਫ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਤਮਾਸ਼ਾ ਜਿਹੜਾ ਹਰ ਵਾਰ ਹੁੰਦਾ ਹੈ ਉਹਨੂੰ ਰੋਕਣ ਦੇ ਖਿਲਾਫ ਖੜੀ ਐ ਜੀਪਾ ਜੀ ਜਦੋਂ ਪਿਛਲੀ ਵਾਰ ਉਤੇ ਵਾਲੇ ਦੇ ਵਿੱਚ ਸੀਗੀ ਆ ਕਾਰਪੋਰੇਸ਼ਨ ਚੋਂ ਆ ਉਦੋਂ ਵੀ ਕਾਫੀ ਧੱਕੇਸ਼ਾਹੀ ਹੋਈ ਸੀ ਤੁਸੀਂ ਵੀ ਫੈਸਲੇ ਹੋਏ ਥੋੜਾ ਸਾਹਮਣੇ ਰੱਖਣਾ ਹੁਣ ਜਿਹੜੀ ਐ ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਚੌਂ ਦੇ ਵਿੱਚ ਹੋ ਰਿਹਾ ਕਿਵੇਂ ਦੇਖੋ ਦੇਖੋ ਪਹਿਲੇ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਨੇ ਕਾਗਜ਼ ਅੰਦਰ ਫਾੜੇ ਸੀਗੇ ਜਿਹੜਾ ਡੀਸੀ ਆਫਿਸ ਦੇ ਸਾਹਮਣੇ ਔਰ ਇਹੀ ਕੰਮ ਇਹਨਾਂ ਨੇ ਹੁਣ ਵੀਡੀਓ 'ਚ ਜੋ ਕਿਹਾ ਹੈਗਾ ਕਿ ਇਸ ਬਾਰੀ ਅੰਦਰ ਨਹੀਂ ਕਰਨਾ ਕਿਉਂਕਿ ਅੰਦਰ ਫਿਰ ਅਸੀਂ ਸਾਡੇ ਖਿਲਾਫ ਕਾਰਵਾਈ ਹੋਏਗੀ ਔਰ 5 ਮੀਟਰ ਕਿਲੋਮੀਟਰ ਪਿੱਛੇ ਕਰਨਾ ਜਾਂ ਉਹਨਾਂ ਦੇ ਘਰਾਂ ਚ ਵੜ ਕੇ ਉਹਨਾਂ ਨੂੰ ਉੱਥੇ ਪਾੜ ਲਓ ਸੋ ਇਹ ਗੱਲ ਜਿਹੜੀ ਹੈ ਇਸ ਨੂੰ ਲੈ ਕੇ ਅਸੀਂ ਔਰ ਹੋਇਆ ਵੀ ਬੜਾ ਤੱਕਾ ਹੋਇਆ ਹੈ ਸਾਡੇ ਬੰਦੇ ਰਾਤ ਨੂੰ ਚੁੱਕੇ ਗਏ ਨੇ ਤੋਂ ਅਸੀਂ ਕੋਰਟ ਗਏ ਔਰ ਕਾਰਵਾਈ ਮੰਗੀ ਕਰਵਾਈ ਔਰ ਸਾਡੇ ਮਾਨਯੋਗ ਹਾਈ ਕੋਰਟ ਨੇ ਸਾਡੀ ਗ੍ਰੀਵੈਂਸ ਸੁਣੀ ਹੈ ਡਿਸਪੋਜ਼ ਆਫ ਪਟੀਸ਼ਨ ਪਰ ਸਾਡੀ ਗ੍ਰੀਵੈਂਸ ਕਨਸਿਡਰ ਕਰਦੇ ਹੋਏ ਇਸ ਪਟੀਸ਼ਨ ਨੂੰ ਡਿਸਪੋਜ਼ ਆਫ ਕੀਤਾ ਜਿਹੜਾ ਆਰਡਰ ਹੈ ਉਹ ਰਿਜ਼ਰਵ ਹੈ ਉਹ ਤੁਹਾਡੇ ਅੱਗੇ ਆ ਜਾਏ ਸਰਕਾਰੀ ਵਕੀਲ ਨੇ ਕਿਹਾ ਸੀ ਜੈਂਦਰਪੁਰ ਨੂੰ ਵੀ ਬੁਲਾਇਆ ਗਿਆ ਸੀਗਾ ਪਰ ਉਹ ਵੀ ਪੇਸ਼ ਨਹੀਂ ਹੋਏ ਨਾ ਹੀ ਉਹਨਾਂ ਦੇ ਵਿਹਾਪ ਤੇ ਕੋਈ ਵਿਅਕਤੀ ਫੇਰ ਸਾਨੂੰ ਕੋਈ ਆਰਡਰ ਨਹੀਂ ਮਿਲੇ ਖਾਲੇਦਕ ਤਾਂ ਕੋਈ ਨੋਟਿਸ ਨਾ ਨੋਟਿਸ ਵੀ ਨਹੀਂ ਆਇਆ ਮੈਨੂੰ ਖਾਲੇਦਕ ਤਾਂ ਕੋਈ ਨਹੀਂ ਬਹਿਸ ਇਸ ਚੀਜ਼ ਦੀ ਬਹਿਸ ਹੀ ਮਾਨਯੋਗ ਵਕੀਲਾਂ ਨੇ ਕੀਤੀ ਜਿਹੜੇ ਪਟੀਸ਼ਨਰਸ ਵੱਲੋਂ ਸੀਗੇ ਕਿ ਸਾਰੇ ਜਿਹੜੇ ਆਪੋਜੀਸ਼ਨ ਦੇ ਲੀਡਰਸ ਜਿਨ੍ਹਾਂ ਨੇ ਕੇਸ ਪਾਇਆ ਜਿਨ੍ਹਾਂ ਨੇ ਇਹ ਮੈਟਰ ਚੁੱਕਿਆ ਉਹਨਾਂ ਨੂੰ ਤਾਂ ਬੁਲਾ ਰਹੇ ਨੇ ਪਰ ਜਿਹੜੇ ਇਨਵੋਲਵਡ ਸੀਗੇ ਜਿਹੜੇ ਆਫੀਸਰਸ ਦੇ ਖਿਲਾਫ ਕੇਸ ਹੈ ਜਿਨ੍ਹਾਂ ਦੇ ਖਿਲਾਫ ਕੰਪਲੇਂਟ ਹੈ ਉਹਨਾਂ ਖਿਲਾਫ ਕੋਈ ਐਫ ਆਈ ਆਰ ਨਹੀਂ ਕੋਈ ਕੁਝ ਨਹੀਂ ਨਾ ਉਹਨਾਂ ਨੂੰ ਬੁਲਾਇਆ ਗਿਆ ਨਾ ਉਹਨਾਂ ਦੇ ਫੋਨ ਲਿੱਤੇ ਗਏ ਹੈ ਤਾਂ ਹੁਣ ਮੈਟਰ ਸਬ ਜੁਡੀਸ ਹੈ ਆਰਡਰ ਆਉਣ ਦੀ ਵੇਟ ਹੈ ਉਦੋਂ ਪਹਿਲਾਂ ਕੋਈ ਵੀ ਬਿਆਨਬਾਜ਼ੀ ਹੋਰ ਕੁਝ ਕਰਨੀ ਤਾਂ ਗਲਤ ਹੋਏਗੀ ਬਾਕੀ ਇਹ ਤਾਂ ਤੁਹਾਡੇ মিডিਆ ਦੇ ਵੀ ਇੱਕ ਬੰਦੇ ਨੂੰ ਇਹਨਾਂ ਨੇ ਬੁਲਾਇਆ ਜੀ ਇਹ ਤਾਂ ਤੁਹਾਡੇ ਤੋਂ ਵੱਡਾ ਧੱਕਾ ਕੌਣ ਸਮਝ ਸਕਦਾ ਇਹ ਚੀਜ਼ ਪਾਨਯੋਗ ਹਾਈ ਕੋਰਟ ਮੋਰੀ ਆਵੀ ਗ੍ਰੀਵੈਂਸ ਰੱਖੀ ਹੈ ਕਿ ਜਿਹੜੇ ਅਫਸਰ ਸੀਗੇ 8 ਅਫਸਰ ਤੇ ਐਸਐਸਪੀ ਇਹਨਾਂ ਦੀ ਡਿਊਟੀ ਜ਼ਿਲ੍ਹਾ ਪ੍ਰੀਸ਼ਦ ਪਟਿਆਲੇ ਦੇ ਇਲੈਕਸ਼ਨਾਂ ਦੇ ਵਿੱਚ ਨਾ ਲੱਗੇ ਕਿਉਂਕਿ ਜਦ ਤੱਕ ਲੈਬ ਦੀ ਰਿਪੋਰਟ ਨਹੀਂ ਆਉਂਦੀ ਸਾਡੀ ਐਪਰੀਹੈਂਸ਼ਨ ਹੈ ਕਿ ਇਹ ਜਿਹੜੀ ਆਡੀਓ ਹੈ ਇੱਕ ਅਥੀਤ ਇਸੇ ਤਰੀਕੇ ਨਾਲ ਸਰਕਾਰ ਤੱਕਾਸ਼ਾਹੀ ਕਰ ਰਹੀ ਹੈ ਤੇ ਡੈਮੋਕ੍ਰੇਸੀ ਦਾ ਕਾਹਨ ਹੋ ਰਿਹਾ ਠੀਕ ਹੈ ਠੀਕ ਹੈ ਥੈਂਕ ਯੂ